ਹਾਂਜੀ, ਅੱਜ ਦੀ ਵੱਡੀ ਨਿਊਜ਼, ਕਿਮੀ ਅਤੇ ਪਵਨ ਦੇ ਤਲਾਕ ਨੂੰ ਲੈ ਕੇ ਵੱਡੇ ਖੁਲਾਸੇ। ਪਵਨ ਨੇ ਕਿਮੀ ਦੀ ਮਾਂ ਨੂੰ ਦਿੱਤਾ ਕਰਾਰਾ ਜਵਾਬ, ਪੂਰਾ ਮਾਮਲਾ ਹੋਇਆ ਗਰਮ। ਹਾਂਜੀ, ਕੀ ਹੋਇਆ ਇਹ ਪੂਰਾ ਮਾਮਲਾ ਜਿਹਨੂੰ ਸੁਣ ਕੇ ਸਭ ਹੋ ਗਏ ਹੈਰਾਨ? ਕਿਉਂ ਪਵਨ ਨੂੰ ਬੋਲਣਾ ਪਿਆ ਕੈਮਰੇ ਮੂਹਰੇ ਆ ਕੇ? ਕਿਮੀ ਦੀ ਮਾਂ ਨੂੰ ਦਿੱਤੀਆਂ ਕੁਝ ਇਹੋ ਜਿਹੀਆਂ ਸਲਾਹਾਂ ਜੋ ਸੁਣ ਕੇ ਕਿਮੀ ਦੀ ਮਾਂ ਵੀ ਹੋ ਗਈ ਹੈਰਾਨ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ YouTube channel Punjab update live ਉੱਤੇ, ਜਿੱਥੇ ਤੁਹਾਨੂੰ ਸੈਲੀਬ੍ਰਿਟੀ ਨਾਲ ਜੁੜੀਆਂ ਹਰ ਵੱਡੀ ਛੋਟੀ ਖਬਰ ਮਿਲਦੀ ਹੈ ਸਭ ਤੋਂ ਪਹਿਲਾਂ। ਕਿਮੀ ਅਤੇ ਪਵਨ ਦੇ ਤਲਾਕ ਨੂੰ ਲੈ ਕੇ ਕਾਫੀ ਸਮੇਂ ਤੋਂ ਚਰਚਾ ਚੱਲ ਰਹੀ ਸੀ, ਪਰ ਹੁਣ ਇਸ ਮਾਮਲੇ 'ਚ ਇੱਕ ਨਵਾਂ ਤੇ ਵੱਡਾ ਖੁਲਾਸਾ ਸਾਹਮਣੇ ਆਇਆ ਹੈ। ਸੂਤਰਾਂ ਦੇ ਮੁਤਾਬਕ ਜਦੋਂ ਕਿਮੀ ਦੀ ਮਾਂ ਵੱਲੋਂ ਪਵਨ ਤੇ ਕੁਝ ਗੰਭੀਰ ਸਵਾਲ ਉਠਾਏ ਗਏ ਤਾਂ ਪਵਨ ਨੇ ਵੀ ਖੁੱਲ੍ਹ ਕੇ ਆਪਣੇ ਜਵਾਬ ਰੱਖੇ। ਕਿਹਾ ਜਾ ਰਿਹਾ ਹੈ ਕਿ ਪਵਨ ਨੇ ਸਾਫ਼ ਸ਼ਬਦਾਂ ਵਿੱਚ ਕਿਹਾ ਕਿ ਤਲਾਕ ਦੇ ਪਿੱਛੇ ਸਿਰਫ ਇੱਕ ਪੱਖ ਨੂੰ ਦੋਸ਼ੀ ਠਹਿਰਾਉਣਾ ਗੱਲ ਠੀਕ ਨਹੀਂ। ਉਸਨੇ ਦੱਸਿਆ ਕਿ ਦੋਵਾਂ ਵਿਚਕਾਰ ਕਈ ਗੱਲਾਂ ਲੰਬੇ ਸਮੇਂ ਤੋਂ ਚੱਲਦੀਆਂ ਆ ਰਹੀਆਂ ਸਨ, ਜਿਨ੍ਹਾਂ ਬਾਰੇ ਪਹਿਲਾਂ ਕਦੇ ਖੁੱਲ੍ਹ ਕੇ ਗੱਲ ਨਹੀਂ ਕੀਤੀ। ਇਹ ਵੀ ਦਾਅਵੇ ਕੀਤੇ ਜਾ ਰਹੇ ਹਨ ਕਿ ਪਵਨ ਦੇ ਇਸ ਜਵਾਬ ਤੋਂ ਬਾਅਦ ਦੋਵਾਂ ਪਰਿਵਾਰਾਂ 'ਚ ਤਣਾਅ ਹੋਰ ਵੱਧ ਗਿਆ ਹੈ ਅਤੇ ਮਾਮਲਾ ਹੁਣ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਵਾਇਰਲ ਹੋ ਰਿਹਾ ਹੈ। ਲੋਕ ਅਸਲ ਸੱਚ ਜਾਣਨ ਲਈ ਉਤਸੁਕ ਨੇ। ਹੁਣ ਸਭ ਦੀ ਨਜ਼ਰ ਇਸ ਗੱਲ ਤੇ ਹੈ ਟਿਕੀ ਹੋਈ ਹੈ ਕਿ ਅਗਲੇ ਅੱਗੇ ਚੱਲ ਕੇ ਇਹ ਮਾਮਲਾ ਕਿਹੜਾ ਰੁਖ ਲਵੇਗਾ ਅਤੇ ਕੌਣ ਸੱਚ ਦੇ ਨੇੜੇ ਹੈ ਅਤੇ ਕੀ ਹੁਣ ਕਿਮੀ ਅਤੇ ਪਵਨ ਫਿਰ ਤੋਂ ਇਕੱਠੇ ਹੋਣਗੇ ਜਾਂ ਫਿਰ ਹੁਣ ਡਿਵੋਰਸ ਲੈ ਕੇ ਆਪਣੇ ਆਪਣੇ ਨਵੇਂ ਲਾਈਫ ਪਾਰਟਨਰ ਲੱਭਣਗੇ। ਤੁਸੀਂ ਕੀ ਚਾਹੁੰਦੇ ਹੋ? ਆਪਣੀ ਰਾਏ ਕਮੈਂਟਾਂ ਵਿੱਚ ਜ਼ਰੂਰ ਦਿਓ। ਤੁਸੀਂ ਇਸ ਮਾਮਲੇ ਅਤੇ ਖੁਲਾਸਿਆਂ ਬਾਰੇ ਕੀ ਸੋਚਦੇ ਹੋ, ਇਸ ਦੀ ਵੀ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਵੋ ਅਤੇ ਇਹੋ ਜਿਹੀਆਂ ਹੋਰ ਵੀਡੀਓ ਅਤੇ ਖਬਰਾਂ ਸੁਣਨ ਲਈ ਬਣੇ ਰਹੋ ਸਾਡੇ ਨਾਲ ਪੰਜਾਬ ਅਪਡੇਟ ਲਾਈਵ ਨਾਲ। ਅਤੇ ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਕਰੋ ਅਤੇ ਮਿਲਦੇ ਹਾਂ ਇਹੋ ਜਿਹੀ ਹੋਰ ਖਬਰ ਲੈ ਕੇ। ਤਬ ਤੱਕ ਲਈ ਸਤਿ ਸ਼੍ਰੀ ਅਕਾਲ, ਧੰਨਵਾਦ।